ਮੰਤਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ। ਮੰਤਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ।
ਹਲਕਾ ਭੋਆ ਦੇ ਪਿੰਡ ਚੇਲਾ ਅਮਦਾ ਗੁਰਦਾਸਪੁਰ ਦੇ ਨਿਵਾਸੀ ਪਿਛਲੇ 20 ਸਾਲਾਂ ਤੋਂ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਨਾਲ ਪਰੇਸ਼ਾਨ ਸੀ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਇਹ ਸਮੱਸਿਆ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਅੱਗੇ ਰੱਖੀ। ਲੋਕਾਂ ਦੀ ਮੰਗ ਨੂੰ ਪ੍ਰਮੁੱਖ ਰੱਖਦੇ ਹੋਏ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਨੇ ਇਸ ਇਲਾਕੇ ਵਿੱਚ ਵਾਟਰ ਸਪਲਾਈ ਪਾਈਪ ਨੂੰ ਪਵਾ ਕੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿਲਵਾਈ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ।
ਸਾਹਿਬ ਦੀ ਮਿਹਰਬਾਨੀ ਨਾਲ ਇਹ ਤੁਹਾਡੇ ਘਰਾਂ 'ਚ ਜਿਹੜੇ ਪਾਣੀ ਸਪਲਾਈ ਸ਼ੁਰੂ ਹੋਈ ਦੀ ਹੈ। ਅਸੀਂ ਪਿੰਡ ਵਾਸੀ ਤਰਫੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਉਹ ਉਮੀਦ ਕਰਦੇ ਹਾਂ ਕਿ ਅਗਰ ਕੋਈ ਇਸ ਤੋਂ ਬਾਅਦ ਵੀ ਜੇ ਤੁਹਾਡੀ ਪ੍ਰੋਬਲਮ ਹੋਏਗੀ ਤੇ ਤੁਸੀਂ ਥਰੂ ਚੈਨਲ, ਅਸੀਂ ਪਿੰਡ ਦੇ ਹੀ ਹਾਂ, ਸਾਡੇ ਨਾਲ ਗੱਲ ਕਰਿਓ, ਅਸੀਂ ਅੱਗੇ ਇਹਨੂੰ ਸੋਲਵ ਕਰਾਂਗੇ ਔਰ ਤੁਹਾਡਾ ਜ਼ਰੂਰ ਹਰ ਕੰਮ ਟਾਈਮ ਦੇ ਨਾਲ ਕਰਾਵਾਂਗੇ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਮੰਤਰੀ ਸਾਹਿਬ ਦੇ ਨਾਲ ਸਹਿਮਤ ਹੋਵੋਗੇ ਔਰ ਅੱਗੇ ਵੀ ਤੁਹਾਨੂੰ ਇਹਨਾਂ ਸਾਰੇ ਕੰਮਾਂ ਦਾ ਫਾਇਦਾ ਮਿਲੇਗਾ।
ਕਿੰਨੀ ਦੇਰ ਬਾਅਦ ਆਇਆ ਜੀ ਪਾਣੀ?
ਇਹ 20 ਸਾਲ ਬਾਅਦ ਆਇਆ ਸਰ, 20 ਸਾਲ ਹੋ ਗਏ।
ਸਪਲਾਈ ਸ਼ੁਰੂ ਤੋਂ ਆਇਆ ਹੀ ਨਾ ਇੱਥੇ।
ਅੱਛਾ, 20 ਸਾਲ ਬਾਅਦ ਪਾਣੀ।
ਪਹਿਲੀ ਵਾਰੀ ਹੈ।
ਚਲੋ ਠੀਕ।
ਇਹਨਾਂ ਦੇ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕਰਾਇਆ। ਔਰ 20 ਸਾਲਾਂ ਤੋਂ ਇਹ ਕੰਮ ਬੰਦ ਸੀ। ਸਾਰਾ ਹੀ ਮੁਹੱਲਾ ਜਿੰਨਾ ਵੀ 18-20 ਘਰ ਹੈਗੇ, ਸਾਰੇ ਹੀ ਪਾਣੀ ਤੋਂ ਵਾਂਝੇ ਸਨ ਔਰ ਬਿਮਾਰ ਇੱਕ ਦੋ ਜੀ ਘਰ ਦੇ ਵਿੱਚ ਬਿਮਾਰ ਰਹਿੰਦਾ ਸੀ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਮਾਨਯੋਗ ਸ਼੍ਰੀ ਮੰਤਰੀ ਸਾਹਿਬ ਜੀ ਨਾਲ, ਭਾਈ ਸੁਨੀਲ ਘੱਟ ਹੋਰਾਂ ਨੂੰ, ਇਹਨਾਂ ਨੇ ਸਾਡਾ ਕੰਮ ਕਰਾਇਆ। ਬਹੁਤ ਬਹੁਤ ਧੰਨਵਾਦ।
ਹੋਰ ਕਿਸੇ ਨੇ ਵਿਚਾਰ ਸਾਂਝੇ ਕਰਨੇ ਹੋਣ?
ਕਿੰਨੇ ਦੇਰ ਤੋਂ ਇਹ ਪਾਈਪ ਤੁਹਾਡੇ ਹੈ ਹੀ ਨਹੀਂ ਪਾਣੀ ਦੀ ਸਪਲਾਈ?
ਇਹ ਸਪਲਾਈ ਘੱਟ ਤੋਂ ਘੱਟ 35-40 ਸਾਲ ਤੋਂ।
ਅੱਛਾ।
20 ਸਾਲ ਤੋਂ। 20 ਸਾਲ ਤੋਂ।
ਅੱਛਾ, ਵਾਟਰ ਸਪਲਾਈ ਦੀ ਪਹਿਲੀ ਸਪਲਾਈ ਹੈ ਤੁਹਾਡੇ ਘਰ?
20 ਸਾਲ ਹੋ ਗਿਆ ਆਪਣੇ।
ਸਾਡੇ ਇੱਧਰ ਨਹੀਂ ਹੈ, ਖੂਹ ਤੋਂ ਲਈ ਪਰੇ।
ਹੁਣ ਤੁਸੀਂ ਮੰਤਰੀ ਸਾਹਿਬ ਦੇ ਕੰਮਾਂ ਤੋਂ ਖੁਸ਼ ਹੋ ਨਾ? ਇਹ ਇਹ ਤੁਹਾਡੇ ਘਰਾਂ ਦੀ ਜ਼ਰੂਰਤ ਹੈ, ਹੈ ਨਾ?
ਹਾਂਜੀ, ਬਿਲਕੁਲ।
ਇਹ ਸਭ ਤੋਂ ਵੱਡੀ ਜ਼ਰੂਰਤ ਹੈ, ਹੈ ਨਾ?
ਵੱਡੀ ਜ਼ਰੂਰਤ।
ਤੇ ਬਾਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਜਿਹੜੀ ਹੋਰ ਵੀ ਕੋਈ ਪਰੇਸ਼ਾਨੀ ਹੋਏਗੀ ਤੁਹਾਡੇ ਪਿੰਡ ਲੈਵਲ ਦੀ, ਮੰਤਰੀ ਸਾਹਿਬ ਕੋਲ ਜਾਓ। ਭਾਈ ਸਾਡੇ ਵੱਡੇ ਭਾਈ ਸੁਨੀਲ ਭਾਈ ਤੁਹਾਡੇ ਪਿੰਡ ਦੇ ਨੇ। ਤੇ ਕੋਈ ਵੀ ਪ੍ਰੋਬਲਮ ਹੈ, ਸਿਸਟਮ ਨਾਲ ਠੀਕ ਹੋਣੀ ਹੈ, ਸਟੈਪ ਬਾਈ ਸਟੈਪ ਠੀਕ ਹੋਣੀ ਹੈ। ਤੇ ਪਰ ਇਹ ਚੀਜ਼ ਦੀ ਜ਼ਰੂਰ ਖੁਸ਼ੀ ਮਨਾਇਓ ਤੇ ਇਸ ਚੀਜ਼ ਨੂੰ ਜ਼ਰੂਰ ਉਜਾਗਰ ਕਰਿਓ ਕਿ ਮੰਤਰੀ ਸਾਹਿਬ ਦੀ ਕਿਰਪਾ ਨਾਲ ਤੁਹਾਡੀ ਵਾਟਰ ਸਪਲਾਈ ਦਾ ਕੰਮ ਚੱਲ ਪਿਆ ਔਰ ਪਾਣੀ ਦੀ ਸਪਲਾਈ ਵੀ ਤੁਹਾਡੇ ਘਰਾਂ 'ਚ ਆ ਜਾਏਗੀ।
ਬਿਲਕੁਲ, ਬਹੁਤ ਬਹੁਤ ਮਿਹਰਬਾਨੀ।